ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਜੱਗਾ ਵਕੀਲ ਸੀ। ਉਹਨੇ ਪੜ੍ਹਾਈ ਕਰਨ ਤੋਂ ਬਾਅਦ ਵਕੀਲ ਦਾ ਕੋਰਸ ਕਰ ਲਿਆ ਸੀ ਤੇ ਪ੍ਰਾਈਵੇਟ ਵਕੀਲ ਬਣ ਗਿਆ ਸੀ। ਕਾਫੀ ਉਹਨੂੰ ਨੌਲੇਜ ਵੀ ਸੀ। ਵੈਸੇ ਪੱਕਾ ਨਾਮ ਤਾਂ ਉਹਦਾ ਜਗਤਾਰ ਸਿੰਘ ਸੀ। ਸਾਰੇ ਉਹਨੂੰ ਜੱਗਾ ਜੱਗਾ ਕਹਿ ਕੇ ਹੀ ਬੁਲਾਉਂਦੇ ਸੀ ਕਿ ਜੱਗਾ ਵਕੀਲ ਆ ਗਿਆ। ਮੈਂ ਤੇ ਜੱਗਾ ਇੱਕੋ ਪਿੰਡ ਵਿੱਚ ਰਹਿੰਦੇ ਸੀ। ਅਸੀਂ ਦੋਵੇਂ ਇੱਕੋ ਸਕੂਲ ਵਿੱਚ ਹੀ ਪੜ੍ਹੇ ਸੀ, ਪਰ ਮੈਂ ਕੁਝ ਵੀ ਨਹੀਂ ਬਣੀ ਸੀ। ਮੇਰਾ ਵੀ ਬਹੁਤ ਸ਼ੌਂਕ ਸੀ ਕਿ ਮੈਂ ਟੀਚਰ ਬਣਾਂ, ਪਰ ਮੇਰੇ ਕੋਲੋਂ ਟੀਚਰ ਦੀ ਪੜ੍ਹਾਈ ਕਰ ਹੀ ਨਹੀਂ ਹੋਈ, ਕਿਉਂਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਸੀ ਜੋ ਮੈਂ ਟੀਚਰ ਬਣ ਸਕਦੀ। ਬਸ ਬੀਏ ਕਰਕੇ ਹੀ ਘਰ ਬੈਠ ਗਈ ਤੇ ਘਰਦਿਆਂ ਨੇ ਰਿਸ਼ਤੇ ਲੱਭਣੇ ਸ਼ੁਰੂ ਕਰ ਦਿੱਤੇ। ਮੈਂ ਆਪਣੇ ਮਾਂ-ਪਿਓ ਦੀ ਇਕੱਲੀ-ਇਕੱਲੀ ਧੀ ਸੀ। ਮੇਰੇ ਦੋ ਭਰਾ ਸੀ, ਦੋਵੇਂ ਬਸ ਆਪਣੇ ਕੰਮ ਨਾਲ ਹੀ ਮਤਲਬ ਰੱਖਦੇ ਸੀ। ਉਹਨਾਂ ਨੂੰ ਮੇਰੀ ਪੜ੍ਹਾਈ ਨਾਲ ਕੋਈ ਮਤਲਬ ਨਹੀਂ ਸੀ। ਉਹ ਤਾਂ ਕਹਿੰਦੇ ਸੀ ਕਿ ਜੇ ਪੜ੍ਹਨਾ ਤਾਂ ਪੜ੍ਹ ਲੈ, ਨਹੀਂ ਤਾਂ ਘਰ ਬੈਠ ਜਾ, ਘਰ ਦਾ ਕੰਮ ਕਰਿਆ ਕਰ, ਇੰਨਾ ਹੀ ਬਹੁਤ ਆ। ਅੱਜ ਕੱਲ੍ਹ ਪੜ੍ਹਾਈਆਂ ਕਰਵਾਉਣ ਦਾ ਕੋਈ ਫਾਇਦਾ ਨਹੀਂ, ਕੁੜੀਆਂ ਵਿਗੜਨ ਲੱਗਿਆਂ ਦੇਰ ਨਹੀਂ ਲਾਉਂਦੀਆਂ। ਮੇਰੇ ਭਰਾ ਤੇ ਆਪ ਕੋਈ ਕੰਮ ਚੱਜ ਦਾ ਨਹੀਂ ਸੀ ਕਰਦੇ। ਸਾਰਾ ਦਿਨ ਬਸ ਸਕੂਲ ਵਾਲੀਆਂ ਕੁੜੀਆਂ ਦੇ ਪਿੱਛੇ ਗੇੜੀਆਂ ਮਾਰਦੇ। ਆਪ ਤਾਂ ਮਸਾਂ ਦਸ ਦਸ ਹੀ ਪੜ੍ਹੇ ਸੀ, ਦੋਵੇਂ ਇੱਕੋ ਕਲਾਸ ਵਿੱਚ ਹੀ ਸੀ। ਮੈਂ ਹੀ ਵੱਡੀ ਸੀ, ਉਹ ਦੋਵੇਂ ਛੋਟੇ ਸੀ। ਮੈਨੂੰ ਕਹਿੰਦੇ ਸੀ ਕਿ ਜੋਤੀ, ਤੂੰ ਆਪਣਾ ਕੰਮ ਕਰਿਆ ਕਰ, ਸਾਨੂੰ ਅਕਲਾਂ ਨਾ ਦਿਆ ਕਰ, ਤੂੰ ਆਪਣੀ ਅਕਲ ਆਪਣੇ ਕੋਲ ਹੀ ਰੱਖ। ਮੇਰੇ ਛੋਟੇ ਭਰਾ ਜਦੋਂ ਮੈਨੂੰ ਇੱਦਾਂ ਬੋਲਦੇ ਸੀ, ਮੈਨੂੰ ਬਹੁਤ ਗੁੱਸਾ ਚੜ੍ਹਦਾ ਸੀ। ਮੰਮੀ ਡੈਡੀ ਤਾਂ ਵਿਚਾਰੇ ਭੋਲੇ ਪੰਛੀ ਸੀ, ਉਹ ਤਾਂ ਜ਼ਿਆਦਾ ਬੋਲਦੇ ਹੀ ਨਹੀਂ ਸੀ। ਉਹਨਾਂ ਦੇ ਕਹਿਣੇ ਕਾਰ ਵਿੱਚੋਂ ਦੋਵੇਂ ਮੁੰਡੇ ਹੀ ਬਾਹਰ ਸੀ। ਕੋਈ ਵੀ ਆਖੇ ਲੱਗ ਕੇ ਖੁਸ਼ ਨਹੀਂ ਸੀ। ਡੈਡੀ ਵੀ ਬਿਮਾਰ ਹੀ ਰਹਿੰਦਾ ਸੀ ਤੇ ਮੰਮੀ ਮਾੜਾ ਮੋਟਾ ਕੰਮ ਕਰਦੀ ਸੀ ਤੇ ਟਾਈਮ ਪਾਸ ਹੋ ਜਾਂਦਾ ਸੀ। ਮੈਂ ਵੀ ਪ੍ਰਾਈਵੇਟ ਪੜ੍ਹਾਉਣ ਲੱਗ ਪਈ ਸੀ, ਨਿਆਣਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਸੀ। ਥੋੜ੍ਹੇ ਬਹੁਤੇ ਪੈਸੇ ਮੈਨੂੰ ਆ ਜਾਂਦੇ ਸੀ। ਬਸ ਥੋੜ੍ਹੇ ਬਹੁਤੇ ਪੈਸੇ ਮੰਮੀ ਡੈਡੀ ਕਮਾ ਲੈਂਦੇ ਸੀ ਤੇ ਅਸੀਂ ਆਪਣੇ ਵਿਹਲੇ ਮੁੰਡਿਆਂ ਨੂੰ ਹੀ ਖਵਾਉਂਦੇ ਸੀ। ਮੇਰੀ ਮਾਂ ਕਹਿੰਦੀ ਸੀ ਕਿ ਇਹਨਾਂ ਦੇ ਨਾਲੋਂ ਤਾਂ ਮੇਰੇ ਦੋ ਕੁੜੀਆਂ ਹੋਰ ਹੋ ਜਾਂਦੀਆਂ ਤਾਂ ਚੰਗਾ ਸੀ। ਜਿੱਦਾਂ ਜੋਤੀ ਬੱਚਿਆਂ ਨੂੰ ਪੜ੍ਹਾਉਂਦੀ ਹੈ ਤੇ ਨਾਲੇ ਟਿਊਸ਼ਨ 'ਚੋਂ ਵੀ ਪੈਸੇ ਕਮਾਉਂਦੀ ਆ, ਕਦੀ ਵੀ ਤੰਗੀ ਨਹੀਂ ਆਈ। ਜੇ ਸਾਡੇ ਕੋਲ ਪੈਸੇ ਨਹੀਂ ਹੁੰਦੇ ਤਾਂ ਅਸੀਂ ਇਹਦੇ ਕੋਲੋਂ ਘਰ ਦਾ ਗੁਜ਼ਾਰਾ ਕਰ ਲੈਂਦੇ ਹਾਂ। ਇਹੋ ਜਿਹੇ ਤਿੰਨ ਮੁੰਡੇ ਹੁੰਦੇ ਤਾਂ ਅਸੀਂ ਭੁੱਖੇ ਹੀ ਮਰ ਜਾਣਾ ਸੀ। ਪਰ ਮੇਰੇ ਭਰਾਵਾਂ ਦੇ ਤਾਂ ਸਿਰ 'ਤੇ ਜੂੰ ਨਹੀਂ ਸੀ ਸਰਕਦੀ। ਉਹ ਤਾਂ ਆਪਣੀ ਮੌਜ ਮਸਤੀ ਵਿੱਚ ਹੀ ਰਹਿੰਦੇ। ਮੇਰੇ ਡੈਡੀ ਦਾ ਮੋਟਰਸਾਈਕਲ ਲੈ ਕੇ ਕੁੜੀਆਂ ਪਿੱਛੇ ਗੇੜੀਆਂ ਮਾਰ ਆਪਣੀ ਐਸ਼ ਕਰਦੇ ਸੀ। ਉਹਨਾਂ ਨੂੰ ਤਾਂ ਬਸ ਐਸ਼ ਨਾਲ ਮਤਲਬ ਤੇ ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ ਦੁੱਧ ਚਾਹੀਦਾ ਸੀ। ਖਾਣ ਪੀਣ ਨੂੰ ਤਾਂ ਬਥੇਰਾ ਸੀ, ਪਰ ਉਹਨਾਂ ਨੂੰ ਇੰਨੀ ਅਕਲ ਨਹੀਂ ਸੀ ਕਿ ਅਸੀਂ ਕੋਈ ਕੰਮ ਕਰੀਏ ਤੇ ਆਪਣੇ ਮਾਂ-ਪਿਓ ਨੂੰ ਤੰਗ ਨਾ ਕਰੀਏ। ਹਰ ਚੀਜ਼ ਕਹਿ ਦਿੰਦੇ ਸੀ ਕਿ ਸਾਡੇ ਅੰਦਰ ਹੀ ਆ ਜਾਵੇ। ਸਿਹਤ ਦੇ ਵੀ ਚੰਗੇ ਸੀ, ਕੋਈ ਦੁੱਖ ਤਕਲੀਫ ਨਹੀਂ ਸੀ। ਇਹੋ ਜਿਹੇ ਜਵਾਨ ਦੋ ਪੁੱਤ ਹੋਣ ਤੇ ਮਾਂ ਪਿਓ ਧੱਕੇ ਖਾਂਦਾ ਫਿਰੇ, ਤਾਂ ਫਿਰ ਰੱਬ ਨੇ ਕਿਸਮਤ ਮਾੜੀ ਹੀ ਲਿਖੀ ਹੁੰਦੀ ਹੈ ਤੇ ਮਾੜੀ ਕਿਸਮਤ ਵਾਲਿਆਂ ਦੀ ਕਿਸਮਤ ਇੱਕ ਦਿਨ ਜ਼ਰੂਰ ਜਾਗਦੀ ਆ। ਮੇਰੇ ਮਾਂ ਪਿਓ ਵਿਚਾਰੇ ਤਰਲਿਆਂ ਨਾਲ ਗੁਜ਼ਾਰਾ ਕਰਦੇ ਸੀ। ਥੋੜ੍ਹੇ ਥੋੜ੍ਹੇ ਪੈਸੇ ਖਰਚਦੇ ਕਿ ਕਿਤੇ ਕੋਈ ਦੁੱਖ ਤਕਲੀਫ ਹੋਇਆ, ਕਿਹਦੇ ਕੋਲੋਂ ਪੈਸੇ ਮੰਗਾਂਗੇ। ਮੈਂ ਵੀ ਮਹੀਨੇ ਦਾ ਬਾਰਾਂ ਕੁ ਹਜ਼ਾਰ ਕਮਾਉਂਦੀ ਸੀ ਤੇ ਘਰ ਦਾ ਫਿਰ ਹੀ ਗੁਜ਼ਾਰਾ ਚੱਲਦਾ ਸੀ। ਮੈਂ ਆਪਣੇ ਪੈਸੇ ਆਪਣੇ ਕੋਲ ਰੱਖ ਲੈਂਦੀ ਸੀ, ਕਦੇ-ਕਦੇ ਡੈਡੀ ਨੂੰ ਦਵਾਈ ਲਈ ਪੈਸੇ ਦੇ ਦਿੰਦੀ ਸੀ। ਫਿਰ ਹੌਲੀ-ਹੌਲੀ ਮੈਂ ਸੋਚਿਆ ਕਿ ਕਿਉਂ ਨਾ ਮੈਂ ਇੱਕੋ ਵਾਰ ਖਾਣ ਪੀਣ ਦਾ ਸਮਾਨ ਲਿਆ ਲਿਆਵਾਂ। ਮੈਂ ਇੱਕੋ ਵਾਰ ਕਾਫੀ ਸਮਾਨ ਲਿਆ, ਕਿਸੇ ਤਰ੍ਹਾਂ ਦੀ ਰਸੋਈ ਵਿੱਚ ਕੋਈ ਕਮੀ ਨਹੀਂ ਸੀ। ਮੈਂ ਵੀ ਕਹਿ ਦਿੱਤਾ ਕਿ ਮੰਮੀ, ਤੂੰ ਟੈਨਸ਼ਨ ਨਹੀਂ ਲੈਣੀ, ਮੈਂ ਸਭ ਕੁਝ ਆਪ ਕਰ ਲਵਾਂਗੀ, ਘਰ ਦੀਆਂ ਚੀਜ਼ਾਂ ਵੀ ਆਪ ਹੀ ਲੈ ਕੇ ਆਉਂਗੀ, ਬਸ ਤੂੰ ਘਰ ਦਾ ਹੀ ਕੰਮ ਕਰਿਆ ਕਰ, ਇੰਨਾ ਹੀ ਬਹੁਤ ਆ। ਬਹੁਤ ਸੋਚਦੀ ਸੀ, ਮੈਨੂੰ ਬਹੁਤ ਦੁੱਖ ਵੀ ਸੀ। ਮੇਰੇ ਭਰਾ ਵਿਹਲੇ ਰਹਿੰਦੇ ਸੀ, ਇਸ ਲਈ ਸਾਰੀ ਜ਼ਿੰਮੇਵਾਰੀ ਮੈਨੂੰ ਹੀ ਕਰਨੀ ਪੈਂਦੀ ਸੀ। ਡੈਡੀ ਤਾਂ ਕਦੀ-ਕਦੀ ਜ਼ਿਆਦਾ ਹੀ ਬਿਮਾਰ ਹੋ ਜਾਂਦੇ ਸੀ ਤੇ ਫਿਰ ਸਾਰਾ ਸਿਸਟਮ ਮੈਨੂੰ ਹੀ ਦੇਖਣਾ ਪੈਂਦਾ ਸੀ। ਉਹਦੀਆਂ ਦਵਾਈਆਂ, ਹਸਪਤਾਲ ਜਾਣਾ, ਸਭ ਕੁਝ ਮੇਰੇ ਹੀ ਸਿਰ 'ਤੇ ਸੀ। ਇਹੀ ਕੁਝ ਕਰਦਿਆਂ ਮੇਰੇ ਤਿੰਨ ਸਾਲ ਲੰਘ ਗਏ ਸੀ। ਇੱਕ ਮਾਂ ਦੀ ਤਰ੍ਹਾਂ ਮੈਂ ਟੈਨਸ਼ਨ ਲੈਂਦੀ ਸੀ ਤੇ ਆਪਣੇ ਮਾਂ ਪਿਓ ਦਾ ਦੁੱਖ ਸੁੱਖ ਦੇਖਦੀ ਸੀ। ਇੱਦਾਂ ਹੀ ਮੈਂ ਹਰ ਰੋਜ਼ ਸਕੂਲ ਆਉਂਦੀ ਜਾਂਦੀ ਸੀ ਤੇ ਇੱਕ ਦਿਨ ਮੈਂ ਬੱਸ ਅੱਡੇ 'ਤੇ ਖੜ੍ਹੀ ਸੀ, ਮੈਨੂੰ ਬੱਸ ਨਹੀਂ ਮਿਲ ਰਹੀ ਸੀ। ਮੇਰੇ ਨਾਲ ਹੀ ਆ ਕੇ ਜੱਗਾ ਖੜ੍ਹ ਗਿਆ। ਮੈਨੂੰ ਕਹਿਣ ਲੱਗਿਆ ਕਿ ਜੋਤੀ, ਕੀ ਗੱਲ ਹੋਈ, ਅੱਜ ਬੱਸ ਕਿਉਂ ਨਹੀਂ ਆਈ? ਮੈਂ ਕਿਹਾ ਪਤਾ ਨਹੀਂ, ਹਰ ਰੋਜ਼ ਟਾਈਮ 'ਤੇ ਹੀ ਆਉਂਦੀ ਆ, ਪਰ ਅੱਜ ਦਸ ਮਿੰਟ ਲੇਟ ਹੋ ਗਈ ਹੈ। ਫਿਰ ਮੈਨੂੰ ਕਹਿਣ ਲੱਗਾ ਕਿ ਚੱਲ ਕੋਈ ਨਹੀਂ, ਮੈਂ ਗੱਡੀ ਮੰਗਵਾ ਲੈਨਾ। ਜੱਗੇ ਨੇ ਗੱਡੀ ਮੰਗਵਾ ਲਈ ਤੇ ਮੈਂ ਵੀ ਜੱਗੇ ਦੇ ਨਾਲ ਬੈਠ ਸ਼ਹਿਰ ਤੱਕ ਚਲੀ ਗਈ। ਬਾਅਦ ਵਿੱਚ ਪਤਾ ਲੱਗਿਆ ਕਿ ਬੱਸ ਅਚਾਨਕ ਖਰਾਬ ਹੋ ਗਈ ਸੀ, ਇਸ ਲਈ ਨਹੀਂ ਆਈ ਸੀ। ਮੈਂ ਜੱਗੇ ਨਾਲ ਕਾਫੀ ਗੱਲਾਂ ਕੀਤੀਆਂ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਪੜ੍ਹ ਲਿਖ ਕੇ ਪ੍ਰਾਈਵੇਟ ਟੀਚਰ ਬਣ ਗਈ ਆ, ਬਹੁਤ ਵਧੀਆ ਗੱਲ ਆ। ਮੈਂ ਕਿਹਾ ਕਿ ਘਰ ਦੇ ਖਰਚੇ ਤੇ ਮਜਬੂਰੀਆਂ ਮੈਨੂੰ ਘਰੋਂ ਬਾਹਰ ਆਉਣ ਲਈ ਮਜਬੂਰ ਕਰਦੀਆਂ, ਕਿਉਂਕਿ ਮੇਰੇ ਦੋਨੋਂ ਭਰਾ ਬਿਲਕੁਲ ਨਿਕੰਮੇ ਆ, ਕੋਈ ਕੰਮ ਕਾਰ ਨਹੀਂ ਕਰਦੇ, ਇਸ ਲਈ ਮੈਨੂੰ ਥੋੜ੍ਹੀ ਤਨਖਾਹ ਨਾਲ ਹੀ ਸਾਰਨਾ ਪੈਂਦਾ। ਮਾਂ ਪਿਓ ਦੀਆਂ ਦਵਾਈਆਂ ਤੇ ਹੋਰ ਖਰਚਿਆਂ ਨੇ ਤਾਂ ਮੇਰੀ ਜਾਨ ਹੀ ਲੈ ਲਈ ਆ। ਮੈਂ ਤੇ ਜੱਗੇ ਨੇ ਇੱਕ ਦੂਜੇ ਦਾ ਨੰਬਰ ਲਿਆ, ਇੱਕ ਦੂਜੇ ਦਾ ਦੁੱਖ ਸੁੱਖ ਪੁੱਛਣ ਦੇ ਲਈ ਗੱਲਬਾਤ ਕਰਨ ਲੱਗ ਪਏ ਸੀ। ਉਹ ਮੈਨੂੰ ਕਹਿਣ ਲੱਗਾ ਕਿ ਜੇ ਕਿਸੇ ਚੀਜ਼ ਦੀ ਕੋਈ ਲੋੜ ਹੁੰਦੀ ਆ ਤਾਂ ਮੈਨੂੰ ਦੱਸ ਦਿਆ ਕਰ, ਕੋਈ ਗੱਲ ਨਹੀਂ, ਮੈਂ ਤੇਰੀ ਹੈਲਪ ਕਰ ਦਿਆ ਕਰੂੰਗਾ, ਆਪਾਂ ਦੋਵੇਂ ਫਰੈਂਡ ਆ। ਮੈਨੂੰ ਪਤਾ ਸੀ ਕਿ ਜੱਗਾ ਵਕੀਲ ਸੀ ਤੇ ਉਹਦੇ ਕੋਲ ਕਾਫੀ ਪੈਸੇ ਵੀ ਸੀ ਤੇ ਚੰਗੀ ਕਮਾਈ ਕਰਦਾ ਸੀ। ਇਹੀ ਸੋਚ ਕੇ ਮੈਂ ਵੀ ਉਹਦੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ।
ਹੌਲੀ-ਹੌਲੀ ਮੈਂ ਤੇ ਜੱਗੇ ਨੇ ਇੱਕ ਗੂੜ੍ਹੀ ਦੋਸਤੀ ਬਣਾ ਲਈ। ਸਾਡੀ ਆਪਸ ਵਿੱਚ ਬਹੁਤ ਬਣਦੀ ਸੀ। ਅਸੀਂ ਇੱਕ ਦੂਸਰੇ ਦਾ ਬਹੁਤ ਤੇ ਕਰਦੇ ਸੀ, ਪਰ ਪਿਆਰ ਵਾਲੀ ਕੋਈ ਗੱਲ ਨਹੀਂ ਸੀ। ਬਸ ਵੈਸੇ ਹੀ ਇੱਕ ਫਰੈਂਡ ਤੌਰ ਤੇ ਅਸੀਂ ਇੱਕ ਦੂਸਰੇ ਦੀ ਮਦਦ ਕਰਦੇ ਸੀ। ਜਦੋਂ ਕਿ ਕਿਤੇ ਮੇਰਾ ਡੈਡੀ ਜ਼ਿਆਦਾ ਹੀ ਬਿਮਾਰ ਹੋ ਜਾਂਦਾ ਤਾਂ ਜੱਗਾ ਝੱਟ ਗੱਡੀ ਲੈ ਕੇ ਆ ਜਾਂਦਾ ਸੀ ਜਾਂ ਫਿਰ ਕਿਸੇ ਨੂੰ ਭੇਜ ਦਿੰਦਾ ਸੀ ਤੇ ਮੈਂ ਡੈਡੀ ਨੂੰ ਟਾਈਮ ਤੇ ਹੀ ਹਸਪਤਾਲ ਲੈ ਜਾਂਦੀ ਸੀ। ਉਹ ਮੇਰੀ ਬਹੁਤ ਮਦਦ ਕਰਦਾ ਸੀ। ਆਂਢ ਗੁਆਂਢ ਦੇ ਲੋਕਾਂ ਨੂੰ ਮੇਰੇ ਤੇ ਸ਼ੱਕ ਹੋਣ ਲੱਗ ਪਿਆ ਸੀ। ਉਹ ਮੇਰੇ ਮੈਨੂੰ ਗੱਲਾਂ ਕਰਨ ਲੱਗ ਪਏ ਕਿ ਇਹ ਤਾਂ ਜੱਗੇ ਵਕੀਲ ਦੇ ਨਾਲ ਹੀ ਸੈੱਟ ਹੋ ਗਈ ਆ, ਆਪਣੇ ਘਰ ਦੇ ਹਾਲਾਤਾਂ ਦਾ ਕਰਕੇ ਇਹ ਜੱਗੇ ਦੇ ਨਾਲ ਗੱਲ ਕਰਦੀ ਹੋਊਗੀ ਤਾਂ ਕਿ ਉਹਦੇ ਕੋਲੋਂ ਪੈਸੇ ਵਗੈਰਾ ਮਿਲ ਜਾਇਆ ਕਰਨਗੇ। ਮੈਨੂੰ ਪਤਾ ਸੀ ਕਿ ਲੋਕ ਤਾਂ ਮੇਰੇ ਤੋਂ ਸੜਦੇ ਆ ਕਿ ਇੱਕ ਧੀ ਹੋ ਕੇ ਸਾਰੇ ਘਰ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ ਲਈ ਹੋਈ ਆ। ਲੋਕ ਤਾਂ ਬਹੁਤ ਖੁਸ਼ ਸੀ ਕਿ ਮੇਰੇ ਭਰਾ ਨਿਕੰਮੇ ਨਿਕਲੇ ਆ, ਉਹਨਾਂ ਨੂੰ ਕੋਈ ਕੰਮ ਕਾਰ ਨਹੀਂ ਸੀ, ਬਸ ਅਵਾਰਾਗਰਦੀ ਕਰਦੇ ਸੀ। ਸ਼ਾਮ ਨੂੰ ਵੀ ਮੈਂ ਘਰ ਦਾ ਕੰਮ ਕਰਦੀ, ਬੱਚਿਆਂ ਨੂੰ ਟਿਊਸ਼ਨ ਪੜ੍ਹਾ ਕੇ ਉਹਨਾਂ ਦੀ ਵੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੀ ਸੀ। ਉਹਨਾਂ ਦੇ ਮਾਂ-ਪਿਓ ਮੈਨੂੰ ਪੈਸੇ ਦਿੰਦੇ ਸੀ ਤੇ ਪੂਰਾ ਧਿਆਨ ਵੀ ਰੱਖਣਾ ਪੈਂਦਾ ਸੀ। ਮੇਰੇ ਸਿਰ ਤੇ ਤਾਂ ਇੰਨਾ ਬੋਝ ਸੀ, ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਰਾਂ। ਕਿਸੇ ਵੇਲੇ ਤਾਂ ਕਿਤੇ ਚੀਜ਼ ਰੱਖ ਕੇ ਭੁੱਲ ਜਾਂਦੀ ਸੀ, ਹਰ ਗੱਲ ਭੁੱਲ ਜਾਂਦੀ ਸੀ। ਜੱਗਾ ਮੈਨੂੰ ਕਹਿੰਦਾ ਸੀ ਕਿ ਤੂੰ ਇੰਨੀ ਟੈਨਸ਼ਨ ਨਾ ਲਿਆ ਕਰ, ਕਿਤੇ ਬਿਮਾਰ ਨਾ ਹੋ ਜਾਵੀਂ, ਮੈਨੂੰ ਤੇਰੀ ਬਹੁਤ ਫਿਕਰ ਰਹਿੰਦੀ ਆ। ਮੈਂ ਜੱਗੇ ਨੂੰ ਕਿਹਾ ਕਿ ਤੂੰ ਮੈਨੂੰ ਜ਼ਿਆਦਾ ਫੋਨ ਨਾ ਕਰਿਆ ਕਰ, ਐਵੇਂ ਤੇਰੀ ਗਰਲਫਰੈਂਡ ਗੁੱਸਾ ਕਰ ਜਾਊਗੀ। ਉਹ ਕਹਿਣ ਲੱਗਾ, ਤੂੰ ਤਾਂ ਕਮਲੀ ਆਂ ਜੋਤੀ, ਮੇਰੀ ਕੋਈ ਗਰਲਫਰੈਂਡ ਨਹੀਂ ਆ। ਜੇ ਮੇਰੀ ਕੋਈ ਗਰਲਫਰੈਂਡ ਹੁੰਦੀ ਤਾਂ ਮੈਂ ਤੇਰੇ ਨਾਲ ਕਦੀ ਵੀ ਗੱਲ ਨਹੀਂ ਕਰਨੀ ਸੀ। ਮੈਂ ਤਾਂ ਵੈਸੇ ਤੇਰੇ ਨਾਲ ਇੱਕ ਜਸਟ ਫਰੈਂਡ ਦੇ ਤੌਰ ਤੇ ਹੀ ਗੱਲ ਕਰਦਾ। ਮੇਰੀ ਕੋਈ ਵੀ ਕੁੜੀ ਨਾਲ ਕੋਈ ਗੱਲਬਾਤ ਨਹੀਂ ਆ। ਮੈਂ ਇੱਕ ਵਧੀਆ ਵਕੀਲ ਆ, ਮੈਨੂੰ ਪਤਾ ਕਿ ਦੁਨੀਆਂਦਾਰੀ ਕਿੱਦਾਂ ਚੱਲਦੀ ਆ। ਮੈਂ ਕਿਹਾ ਠੀਕ ਆ। ਹੌਲੀ-ਹੌਲੀ ਇੱਦਾਂ ਹੀ ਦਿਨ ਲੰਘਦੇ ਗਏ। ਜੱਗੇ ਨਾਲ ਮੇਰੀ ਦੋਸਤੀ ਹੋਣ ਕਰਕੇ ਉਹ ਮੇਰੇ ਦੁੱਖ ਸੁੱਖ ਵਿੱਚ ਸਾਥ ਦਿੰਦਾ ਸੀ। ਇੱਕ ਦਿਨ ਮੇਰੇ ਭਰਾਵਾਂ ਨੂੰ ਪਤਾ ਲੱਗਿਆ ਕਿ ਜੱਗੇ ਨਾਲ ਮੈਂ ਗੱਲਬਾਤ ਕਰਦੀ ਹਾਂ। ਉਹ ਵੀ ਮੈਨੂੰ ਬਹੁਤ ਬੋਲੇ, ਕਹਿਣ ਲੱਗੇ ਕਿ ਤੂੰ ਸਾਡੇ ਤੋਂ ਵੱਡੀ ਆਂ ਤੇ ਸਾਨੂੰ ਮੱਤਾਂ ਦਿੰਨੀ ਆਂ ਤੇ ਆਪ ਤੇਰੀ ਕਿਸੇ ਮੁੰਡੇ ਨਾਲ ਗੱਲ ਆ। ਮੈਂ ਕਿਹਾ ਉਹ ਕੋਈ ਮੁੰਡਾ ਨਹੀਂ, ਉਹ ਵਕੀਲ ਆ, ਆਪਣੇ ਪਿੰਡ ਦਾ ਜੱਗਾ ਵਕੀਲ। ਉਹਦੇ ਨਾਲ ਮੇਰੀ ਕੋਈ ਗੱਲਬਾਤ ਨਹੀਂ ਆ, ਬਸ ਮੇਰੇ ਨਾਲ ਪੜ੍ਹਿਆ ਵਾ ਤੇ ਮੇਰਾ ਇੱਕ ਬੈਸਟ ਫਰੈਂਡ ਆ। ਉਹਦੇ ਨਾਲ ਮੇਰਾ ਕੋਈ ਫਾਲਤੂ ਰਿਸ਼ਤਾ ਨਹੀਂ ਆ। ਉਹ ਮੇਰਾ ਚੰਗਾ ਦੋਸਤ ਆ। ਤੁਹਾਡਾ ਤਾਂ ਮੈਨੂੰ ਕੋਈ ਆਸਰਾ ਨਹੀਂ। ਉਹ ਮੇਰੇ ਦੁੱਖ ਸੁੱਖ ਵਿੱਚ ਮੇਰੇ ਨਾਲ ਖੜ੍ਹਦਾ, ਮੇਰੇ ਮਾਂ ਪਿਓ ਦਾ ਦੁੱਖ ਸੁੱਖ ਦੇਖਦਾ, ਤਾਂ ਤੁਸੀਂ ਤਾਂ ਬਸ ਅਵਾਰਾਗਰਦੀ ਕਰਦੇ ਹੋ ਜਾਂ ਲੋਕਾਂ ਦੀਆਂ ਗੱਲਾਂ ਸੁਣ ਕੇ ਮੇਰੇ ਨਾਲ ਬਹਿਸਬਾਜ਼ੀ ਕਰਨ ਲੱਗ ਜਾਂਦੇ ਹੋ। ਜੇ ਤੁਸੀਂ ਮਾਂ ਪਿਓ ਦਾ ਬੋਝ ਚੱਕ ਲਓ ਤਾਂ ਮੇਰੇ ਸਿਰ ਤੋਂ ਭਾਰ ਥੋੜ੍ਹਾ ਘੱਟ ਜਾਵੇ। ਮੈਂ ਵੀ ਵਿਆਹ ਕਰਵਾ ਕੇ ਆਪਣੇ ਘਰ ਜਾਵਾਂ। ਮੇਰਾ ਵੀ ਦਿਲ ਕਰਦਾ ਕਿ ਮੈਂ ਵੀ ਵਿਆਹ ਕਰਵਾ ਕੇ ਆਪਣੇ ਸਹੁਰੇ ਘਰ ਜਾਵਾਂ ਤੇ ਤੁਸੀਂ ਆਪਣੇ ਵੀ ਵਿਆਹ ਕਰਵਾ ਕੇ ਘਰ ਵਸਾਓ, ਮਾਂ ਪਿਓ ਨੂੰ ਸੰਭਾਲੋ। ਮੈਂ ਸਾਰੀ ਉਮਰ ਇਹਨਾਂ ਨੂੰ ਕਿੱਦਾਂ ਸਾਂਭਦੀ ਰਹੂੰਗੀ? ਮੇਰੀ ਮਾਂ ਨੂੰ ਤਾਂ ਦੋ ਪੁੱਤ ਜੰਮਣ ਦਾ ਕੋਈ ਫਾਇਦਾ ਨਹੀਂ ਹੋਇਆ, ਪਰ ਮੇਰੇ ਭਰਾਵਾਂ ਦੇ ਸਿਰ 'ਤੇ ਤਾਂ ਜੂੰ ਨਹੀਂ ਸੀ ਸਰਕਦੀ। ਉਹਨਾਂ ਨੇ ਮੇਰੇ ਕੋਲੋਂ ਦੋ ਕੁ ਗੱਲਾਂ ਸੁਣੀਆਂ ਤੇ ਉੱਠ ਕੇ ਕਮਰੇ ਵਿੱਚ ਚਲੇ ਗਏ। ਦੋਵੇਂ ਹੀ ਇੱਕੋ ਜਿਹੇ ਸੀ, ਦੋਵਾਂ ਵਿੱਚ ਕੋਈ ਫਰਕ ਨਹੀਂ ਸੀ ਕਿ ਜਿਹੜੇ ਨੇ ਇੱਕ ਗੱਲ ਕਹਿ ਦਿੱਤੀ, ਦੂਜਾ ਬੋਲਦਾ ਨਹੀਂ ਸੀ, ਬਸ ਉੱਠ ਕੇ ਮਗਰ ਹੀ ਤੁਰ ਪੈਂਦਾ ਸੀ। ਮੈਨੂੰ ਉਹਨਾਂ ਦਾ ਇਹ ਤਰੀਕਾ ਬਿਲਕੁਲ ਗਲਤ ਲੱਗਦਾ ਸੀ। ਮੈਂ ਉਹਨਾਂ ਨਾਲ ਜ਼ਿਆਦਾ ਬਹਿਸ ਨਹੀਂ ਕਰਦੀ ਸੀ। ਕਿਸੇ ਵੇਲੇ ਤਾਂ ਇੰਨੇ ਨਸ਼ੇ ਵਿੱਚ ਅੰਨ੍ਹੇ ਹੁੰਦੇ ਸੀ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੁੰਦਾ ਸੀ। ਮੈਂ ਤੇ ਮੰਮੀ ਮਸਾਂ ਹੀ ਉਹਨਾਂ ਨੂੰ ਅੰਦਰ ਲੰਮੇ ਪਾਉਂਦੀਆਂ ਹੁੰਦੀਆਂ ਸੀ। ਮੇਰੇ ਨਾਲ ਦੀਆਂ ਸਾਰੀਆਂ ਕੁੜੀਆਂ ਦੇ ਵਿਆਹ ਹੋ ਗਏ ਸੀ। ਮੇਰਾ ਡੈਡੀ ਮੇਰੀ ਬਹੁਤ ਫਿਕਰ ਕਰਦਾ ਸੀ, ਕਹਿੰਦਾ ਸੀ ਕਿ ਜੋਤੀ ਦੀ ਤਾਂ ਕਿਸਮਤ ਹੀ ਮਾੜੀ ਆ, ਮੈਂ ਦੋ ਪੁੱਤ ਜੰਮੇ ਸੀ ਕਿ ਚੱਲ ਬੁੱਢੇ ਵੇਲੇ ਸਾਥ ਦੇਣਗੇ, ਪਰ ਅਸੀਂ ਤਾਂ ਤੈਨੂੰ ਵੀ ਵਿਆਹ ਨਾ ਸਕੇ। ਜੇ ਤੈਨੂੰ ਵਿਆਹ ਦਿੱਤਾ ਤੇ ਸਾਡਾ ਕੌਣ ਖਿਆਲ ਰੱਖੂਗਾ? ਇਹ ਦੋਵੇਂ ਤਾਂ ਸਾਡੇ ਸਿਰ 'ਤੇ ਬੋਝ ਬਣ ਗਏ ਆ। ਮੇਰਾ ਵੀ ਬਹੁਤ ਦਿਲ ਕਰਦਾ ਸੀ ਕਿ ਵਿਆਹ ਕਰਵਾ ਕੇ ਆਪਣੇ ਘਰ ਜਾਵਾਂ। ਇਹ ਜ਼ਿੰਮੇਵਾਰੀ ਤੋਂ ਤਾਂ ਮੈਂ ਅੱਕ ਗਈ ਸੀ, ਪਰ ਆਪਣੇ ਮਾਂ ਪਿਓ ਵੱਲ ਦੇਖ ਕੇ ਮੇਰਾ ਦਿਲ ਪਸੀਜ ਜਾਂਦਾ ਸੀ। ਦਿਲ ਕਰਦਾ ਸੀ ਕਿ ਇਹ ਦੋਵਾਂ ਨੂੰ ਆਪਣੇ ਸਹੁਰੇ ਘਰ ਰੱਖ ਲਵਾਂ। ਮੈਂ ਆਪਣੀ ਮਾਂ ਨੂੰ ਕਿਹਾ ਕਿ ਇਹ ਘਰ ਡੈਡੀ ਦੇ ਨਾਮ 'ਤੇ ਆ, ਆਪਣੇ ਮੁੰਡੇ ਇਹਨੂੰ ਵੇਚ ਨਹੀਂ ਸਕਦੇ। ਕਿਤੇ ਚੰਗਾ ਰਿਸ਼ਤਾ ਵੇਖ ਕੇ ਮੇਰਾ ਵਿਆਹ ਕਰ ਦਿਓ। ਮੈਂ ਤੁਹਾਨੂੰ ਲੈ ਕੇ ਆਪਣੇ ਸਹੁਰੇ ਘਰ ਰਹੂੰਗੀ ਤੇ ਆਪੇ ਮੇਰਾ ਘਰ ਵਾਲਾ ਕੰਮ ਕਾਰ ਕਰੂਗਾ ਤੇ ਇਹਨਾਂ ਮੁੰਡਿਆਂ ਦੀ ਤਾਂ ਟੈਨਸ਼ਨ ਖਤਮ ਹੋਊਗੀ। ਘਰ ਨੂੰ ਜਿੰਦੇ ਲਾ ਦੇਵਾਂਗੇ, ਨਾਲੇ ਇਹਨਾਂ ਨੂੰ ਵੀ ਅਕਲ ਆਊਗੀ। ਜਦੋਂ ਘਰ ਵਿੱਚੋਂ ਕੁਝ ਨਾ ਮਿਲਿਆ ਤੇ ਆਪੇ ਸੁਧਰ ਜਾਣਗੇ। ਪਰ ਇਹਨਾਂ ਨੇ ਕਿੱਥੋਂ ਸੁਧਰਨਾ ਸੀ, ਹੁਣ ਤਾਂ ਬਹੁਤ ਹੀ ਵਿਗੜ ਗਏ ਸੀ। ਪਾਣੀ ਸਿਰ ਉੱਪਰੋਂ ਲੰਘ ਗਿਆ ਸੀ। ਹੌਲੀ ਹੌਲੀ ਮੇਰੇ ਡੈਡੀ ਦੀ ਸਿਹਤ ਬਿਲਕੁਲ ਠੀਕ ਹੋਣ ਲੱਗ ਪਈ। ਜੱਗਾ ਮੈਨੂੰ ਕਹਿੰਦਾ ਸੀ ਕਿ ਦੇਖੀਂ, ਤੇਰੇ ਡੈਡੀ ਨੇ ਠੀਕ ਹੋ ਜਾਣਾ, ਤੂੰ ਬਿਲਕੁਲ ਫਿਕਰ ਨਾ ਕਰਿਆ ਕਰ। ਜੱਗੇ ਦੇ ਬੋਲ ਸੱਚ ਹੋ ਗਏ ਸੀ। ਡੈਡੀ ਠੀਕ ਹੋ ਗਿਆ ਸੀ, ਕੰਮਕਾਰ ਵਧੀਆ ਕਰਨ ਲੱਗ ਪਿਆ ਸੀ ਤੇ ਮੰਮੀ ਵੀ ਕੰਮ ਕਰਦੀ ਸੀ। ਹੌਲੀ ਹੌਲੀ ਡੈਡੀ ਨੇ ਮੇਰਾ ਵਿਆਹ ਕਰਨ ਬਾਰੇ ਸੋਚਿਆ ਕਿ ਧੀ ਨੂੰ ਵਿਆਹ ਕੇ ਆਪਣੇ ਸਹੁਰੇ ਘਰ ਭੇਜਾਂ। ਉਹਨੇ ਚੰਗਾ ਰਿਸ਼ਤਾ ਦੇਖਿਆ ਤੇ ਪੱਕਾ ਕਰ ਦਿੱਤਾ। ਮੁੰਡਾ ਵੀ ਸੋਹਣਾ ਸੀ, ਮਾੜਾ ਮੋਟਾ ਕੰਮ ਕਰਦਾ ਸੀ, ਪਰ ਸਾਰੇ ਕਹਿੰਦੇ ਸੀ ਕਿ ਬਹੁਤ ਚੰਗਾ। ਮੇਰਾ ਵਿਆਹ ਹੋ ਗਿਆ ਸੀ। ਮੈਂ ਵਿਆਹ ਕਰਵਾ ਕੇ ਆਪਣੇ ਘਰ ਚਲੀ ਗਈ, ਪਰ ਵਿਆਹ ਦੀ ਪਹਿਲੀ ਰਾਤ ਹੀ ਉਹਨੇ ਦਾਰੂ ਪੀ ਲਈ। ਮੈਂ ਕਿਹਾ ਕਿ ਤੁਸੀਂ ਸ਼ਰਾਬ ਕਿਉਂ ਪੀਤੀ? ਉਹ ਮੈਨੂੰ ਕਹਿਣ ਲੱਗਾ ਕਿ ਵਿਆਹ ਦਾ ਚਾਅ ਕਿਹਨੂੰ ਨਹੀਂ ਹੁੰਦਾ, ਵਿਆਹ ਦੇ ਚਾਅ ਵਿੱਚ ਹੀ ਪੀ ਲਈ, ਇਸ ਲਈ ਅੱਗੇ ਤੋਂ ਨਹੀਂ ਪੀਂਦਾ, ਮਾਫ਼ ਕਰ ਦਿਓ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕੁਝ ਹੋਰ ਨਹੀਂ ਕਿਹਾ ਸੀ। ਉਹਨੇ ਮੇਰਾ ਘੁੰਡ ਚੱਕਿਆ ਤੇ ਮੈਨੂੰ ਸੋਨੇ ਦੀ ਚੇਨ ਗਿਫਟ ਕੀਤੀ, ਮੇਰੇ ਗਲ ਵਿੱਚ ਪਾਈ ਤੇ ਮੈਨੂੰ ਆਪਣੇ ਸੀਨੇ ਨਾਲ ਲਾਇਆ।
ਪਰ ਮੈਨੂੰ ਉਹਦੇ ਤੋਂ ਬਹੁਤ ਨਫ਼ਰਤ ਹੁੰਦੀ ਸੀ, ਕਿਉਂਕਿ ਇਹੋ ਜਿਹੇ ਨਸ਼ੇ ਮੇਰੇ ਭਰਾ ਕਰਦੇ ਸੀ। ਉਹ ਮੈਨੂੰ ਬਿਲਕੁਲ ਵੀ ਚੰਗੇ ਨਹੀਂ ਲੱਗਦੇ ਸੀ ਤੇ ਉੱਪਰੋਂ ਮੈਨੂੰ ਘਰ ਵਾਲਾ ਵੀ ਸ਼ਰਾਬੀ ਮਿਲ ਗਿਆ ਸੀ। ਉਹ ਵੀ ਸ਼ਰਾਬ ਪੀ ਕੇ ਸੁਹਾਗ ਰਾਤ ਮੇਰੇ ਨਾਲ ਮਨਾਉਣ ਲੱਗਿਆ। ਪਰ ਮੈਂ ਉਹਦੀ ਮਿੰਨਤ ਕੀਤੀ ਤੇ ਮਨ੍ਹਾ ਕਰ ਦਿੱਤਾ। ਉਹਨੇ ਦਾਰੂ ਪਤਾ ਨਹੀਂ ਕਿੰਨੀ ਕੁ ਪੀਤੀ ਸੀ, ਇੱਕਦਮ ਇੰਨੀ ਚੜ੍ਹ ਗਈ ਕਿ ਉਹ ਮੈਨੂੰ ਪਿਆਰ ਕਰਨ ਤੋਂ ਪਹਿਲਾਂ ਹੀ ਸੌਂ ਗਿਆ। ਇੰਨੀ ਗੂੜ੍ਹੀ ਨੀਂਦ ਵਿੱਚ ਸੁੱਤਾ ਕਿ ਉਹਨੂੰ ਕੁਝ ਵੀ ਪਤਾ ਨਹੀਂ ਸੀ। ਮੈਂ ਰਾਤ ਨੂੰ ਜੱਗੇ ਨੂੰ ਮੈਸੇਜ ਕੀਤਾ ਕਿ ਮੇਰੀ ਤਾਂ ਕਿਸਮਤ ਫੁੱਟ ਗਈ, ਰੱਬ ਨੇ ਮੇਰੀ ਕਿਸਮਤ ਵਿੱਚ ਖੁਸ਼ੀ ਲਿਖੀ ਨਹੀਂ, ਉੱਪਰੋਂ ਜੇ ਮੇਰਾ ਵਿਆਹ ਹੋਇਆ ਤਾਂ ਉਹ ਵੀ ਬੇਕਾਰ। ਮੈਂ ਤਾਂ ਰੁਲ ਗਈ ਹਾਂ। ਮੇਰਾ ਦਿਲ ਕਰਦਾ ਕਿ ਮੈਂ ਕੁਝ ਖਾ ਕੇ ਮਰ ਜਾਵਾਂ। ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ ਕੁਝ ਕਰਨ ਨੂੰ, ਮੈਂ ਹੁਣ ਮਰ ਜਾਊਂਗੀ। ਉਹ ਮੈਨੂੰ ਕਹਿਣ ਲੱਗਾ, ਤੂੰ ਕਮਲੀ ਹੋ ਗਈ ਆਂ, ਏਦਾਂ ਕੁਝ ਨਹੀਂ ਕਰੀਦਾ, ਤੂੰ ਦੇਖ ਤੇਰੇ ਘਰ ਵਾਲੇ ਨੇ ਸ਼ਾਇਦ ਵਿਆਹ ਦਾ ਕਰਕੇ ਹੀ ਸ਼ਰਾਬ ਪੀਤੀ ਹੋਵੇ, ਕੀ ਪਤਾ ਅੱਗੇ ਤੋਂ ਨਾ ਪੀਵੇ। ਮੈਂ ਕਿਹਾ ਕਿ ਨਹੀਂ, ਜਿਹੜਾ ਬੰਦਾ ਸ਼ਰਾਬ ਨਹੀਂ ਪੀਂਦਾ ਉਹਦਾ ਪਹਿਲੇ ਦਿਨ ਤੋਂ ਹੀ ਪਤਾ ਲੱਗ ਜਾਂਦਾ, ਪਰ ਇਹਨੇ ਸਾਬਤ ਕਰ ਦਿੱਤਾ ਕਿ ਇਹ ਇੰਨੀ ਜ਼ਿਆਦਾ ਦਾਰੂ ਪੀਂਦਾ ਕਿ ਇਹਨੂੰ ਕੁਝ ਵੀ ਨਹੀਂ ਪਤਾ ਲੱਗਦਾ, ਇਹ ਤਾਂ ਸਿਰੇ ਦਾ ਸ਼ਰਾਬੀ ਆ, ਝੂਠ ਬੋਲ ਕੇ ਮੈਨੂੰ ਫਸਾ ਦਿੱਤਾ। ਮੈਂ ਸਭ ਸਮਝਦੀ ਹਾਂ। ਮੈਂ ਬਹੁਤ ਰੋਂਦੀ ਸੀ। ਜੱਗਾ ਮੈਨੂੰ ਫੋਨ ਤੇ ਹੌਸਲਾ ਦਿੰਦਾ ਸੀ। ਰਾਤ ਦੇ ਬਾਰਾਂ ਇੱਕ ਵੱਜ ਗਏ ਸੀ। ਮੈਂ ਜੱਗੇ ਨਾਲ ਗੱਲ ਕਰਦੀ ਸੀ, ਪਰ ਮੇਰੇ ਘਰ ਵਾਲੇ ਨੂੰ ਕੋਈ ਸੁਰਤ ਨਹੀਂ ਸੀ। ਮੈਂ ਉਹਨੂੰ ਕਿਹਾ ਕਿ ਮੇਰੀ ਤਾਂ ਸੁਹਾਗ ਰਾਤ ਵੀ ਬਰਬਾਦ ਹੋ ਗਈ, ਇੱਕ ਇਹੀ ਵਿਆਹ ਦਾ ਚਾਅ ਹੁੰਦਾ ਤੇ ਉਹ ਵੀ ਪੂਰਾ ਨਹੀਂ ਹੋਇਆ। ਰੱਬ ਨੇ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਲਿਖੀਆਂ ਹੀ ਨਹੀਂ, ਬਸ ਹੁਣ ਤਾਂ ਧੋਖੇ ਧੜੀਆਂ ਹੀ ਰਹਿ ਗਈਆਂ। ਮੈਂ ਕਾਫੀ ਦੇਰ ਉਹਦੇ ਨਾਲ ਆਪਣੇ ਗੁੱਸੇ ਗਿਲੇ ਕਰਦੀ ਰਹੀ, ਜਦ ਕਿ ਜੱਗੇ ਨੇ ਮੈਨੂੰ ਬੜੇ ਪਿਆਰ ਨਾਲ ਸਮਝਾਇਆ ਤੇ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਜੇ ਤੂੰ ਸੁਹਾਗ ਰਾਤ ਨਹੀਂ ਮਨਾਈ ਤਾਂ ਵਧੀਆ ਗੱਲ ਆ, ਜੇ ਤੇਰਾ ਘਰ ਵਾਲਾ ਕੱਲ੍ਹ ਨੂੰ ਸ਼ਰਾਬ ਪੀਊਗਾ ਤਾਂ ਤੂੰ ਫਿਰ ਵੀ ਉਹਨੂੰ ਆਪਣੇ ਲਾਗੇ ਨਹੀਂ ਲੱਗਣ ਦੇਣਾ, ਆਪਣੀ ਇੱਜ਼ਤ ਨੂੰ ਸਾਂਭ ਕੇ ਰੱਖੀਂ। ਕੁਝ ਦੇਰ ਗੱਲਾਂ ਕੀਤੀਆਂ ਤੇ ਮੈਂ ਫੋਨ ਕੱਟ ਦਿੱਤਾ। ਮੈਨੂੰ ਵੀ ਅਚਾਨਕ ਨੀਂਦ ਆ ਗਈ। ਸਵੇਰ ਨੂੰ ਮੇਰਾ ਘਰ ਵਾਲਾ ਉੱਠਿਆ ਤੇ ਕਹਿਣ ਲੱਗਾ, ਤੂੰ ਮੈਨੂੰ ਰਾਤ ਨੂੰ ਉਠਾਇਆ ਕਿਉਂ ਨਹੀਂ? ਮੈਂ ਕਿਹਾ ਕਿ ਮੈਂ ਤਾਂ ਆਪ ਥੱਕ ਕੇ ਸੌਂ ਗਈ ਸੀ, ਮੈਨੂੰ ਆਪ ਨਹੀਂ ਕੁਝ ਪਤਾ ਲੱਗਾ। ਮੇਰੀ ਸੱਸ ਕਹਿਣ ਲੱਗੀ ਕਿ ਤਿਆਰ ਹੋ ਜਾਓ ਤੇ ਆਪਣੇ ਘਰ ਫੇਰਾ ਪਾ ਕੇ ਆਓ। ਅਸੀਂ ਤਿਆਰ ਹੋਏ ਤੇ ਆਪਣੇ ਘਰ ਆਏ। ਮੇਰੇ ਮਾਂ ਪਿਓ ਨੇ ਮੇਰੀ ਬਹੁਤ ਇੱਜ਼ਤ ਕੀਤੀ ਤੇ ਮੇਰੇ ਘਰ ਵਾਲੇ ਦੀ ਵੀ ਬਹੁਤ ਇੱਜ਼ਤ ਕੀਤੀ। ਮੈਨੂੰ ਬਹੁਤ ਵਧੀਆ ਲੱਗਦਾ ਸੀ, ਪਰ ਮੈਂ ਆਪਣੀ ਮਾਂ ਨਾਲ ਸਾਰੀ ਗੱਲ ਕੀਤੀ। ਉਹ ਮੈਨੂੰ ਕਹਿਣ ਲੱਗੀ ਕਿ ਧੀਏ, ਹੁਣ ਤਾਂ ਮਾੜੀ ਚੰਗੀ ਤੈਨੂੰ ਕੱਟਣੀ ਹੀ ਪੈਣੀ ਆ, ਆਪਣਾ ਘਰ ਵਸਾ ਜਿਵੇਂ ਮਰਜ਼ੀ, ਆਪਣੇ ਨਾਲ ਤਾਂ ਧੋਖਾ ਹੋ ਗਿਆ, ਪਰ ਹੁਣ ਅਸੀਂ ਤੈਨੂੰ ਦੂਜੇ ਥਾਂ ਨਹੀਂ ਵਿਆਹ ਸਕਦੇ। ਤੇਰੇ ਭਰਾ ਵੀ ਕੋਈ ਕੰਮ ਨਹੀਂ ਕਰਦੇ, ਅਸੀਂ ਤਾਂ ਤੇਰਾ ਵਿਆਹ ਵੀ ਮਸਾਂ ਹੀ ਕੀਤਾ, ਹਜੇ ਵੀ ਵਿਆਹ ਦਾ ਥੋੜ੍ਹਾ ਜਿਹਾ ਕਰਜ਼ਾ ਸਾਡੇ ਸਿਰ ਤੇ ਆ। ਮੈਂ ਆਪਣੀ ਮਾਂ ਦੇ ਗਲ ਲਾ ਕੇ ਬਹੁਤ ਰੋਈ ਸੀ। ਮੇਰੀ ਮਾਂ ਨੇ ਮੈਨੂੰ ਹੌਸਲਾ ਹੀ ਦਿੱਤਾ ਸੀ। ਫਿਰ ਮੈਂ ਆਪਣੇ ਸਹੁਰੇ ਘਰ ਆ ਗਈ। ਰਾਤ ਹੋਈ ਤਾਂ ਮੇਰਾ ਘਰ ਵਾਲਾ ਫਿਰ ਸ਼ਰਾਬ ਪੀ ਕੇ ਆਇਆ।
ਕਹਿਣ ਲੱਗਾ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਇਕੱਲੀ ਸ਼ਰਾਬ ਹੀ ਪੀਂਦਾ, ਹੋਰ ਕੋਈ ਨਸ਼ਾ ਨਹੀਂ ਕਰਦਾ। ਉਹਨੇ ਮੇਰੇ ਨਾਲ ਫਿਰ ਉਹ ਸਭ ਕੁਝ ਕਰਨ ਬਾਰੇ ਸੋਚਿਆ। ਚੰਗੀ ਕਿਸਮਤ ਸੀ ਕਿ ਉਹ ਫਿਰ ਸੌਂ ਗਿਆ ਤੇ ਫਿਰ ਮੈਂ ਬਚ ਗਈ। ਮੈਂ ਫਿਰ ਜੱਗੇ ਨਾਲ ਗੱਲ ਕੀਤੀ। ਜੱਗਾ ਬਹੁਤ ਖੁਸ਼ ਹੁੰਦਾ ਸੀ। ਕਹਿੰਦਾ ਸੀ ਕਿ ਤੇਰੀ ਕਿਸਮਤ ਚੰਗੀ ਆ, ਸ਼ਾਇਦ ਤੇਰੀ ਕਿਸਮਤ ਦੇ ਵਿੱਚ ਰੱਬ ਨੇ ਸੱਚੀ ਸੁਹਾਗ ਰਾਤ ਵੀ ਨਹੀਂ ਲਿਖੀ। ਮੇਰੇ ਵਿਆਹ ਨੂੰ ਮਹੀਨਾ ਹੋ ਗਿਆ ਸੀ। ਮੇਰਾ ਘਰ ਵਾਲਾ ਸ਼ਰਾਬ ਪੀਂਦਾ ਤੇ ਸੌਂ ਜਾਂਦਾ ਸੀ, ਪਰ ਮੇਰੇ ਨਾਲ ਕੁਝ ਕਰਦਾ ਨਹੀਂ ਸੀ। ਫਿਰ ਮੈਂ ਸੋਚਿਆ ਕਿ ਇਹ ਇੱਦਾਂ ਕਿਉਂ ਕਰਦਾ? ਕੋਈ ਵੀ ਬੰਦਾ ਇੱਦਾਂ ਨਹੀਂ ਕਰਦਾ ਹੁੰਦਾ ਜੋ ਆਪਣੀ ਘਰਵਾਲੀ ਨਾਲ ਕੁਝ ਨਾ ਕਰੇ। ਮੈਨੂੰ ਇਸ ਗੱਲ ਦੀ ਫਿਕਰ ਹੋਈ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਕੁਝ ਕਰਦੇ ਕਿਉਂ ਨਹੀਂ? ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਆਪਣਾ ਸੱਚ ਦੱਸਦਾ, ਮੈਂ ਤੇਰੇ ਨਾਲ ਇਸ ਲਈ ਕੁਝ ਨਹੀਂ ਕਰਦਾ ਕਿਉਂਕਿ ਦੋ ਸਾਲ ਪਹਿਲਾਂ ਮੈਂ ਦੁਬਈ ਗਿਆ ਸੀ ਤੇ ਉੱਥੇ ਜਾ ਕੇ ਮੈਂ ਡਿੱਗ ਗਿਆ ਤੇ ਮੇਰਾ ਆਪਰੇਸ਼ਨ ਹੋਇਆ। ਆਪਰੇਸ਼ਨ ਹੋਣ ਦੇ ਨਾਲ ਮੇਰੀ ਉਹ ਨਸ ਕੱਟ ਦਿੱਤੀ ਗਈ ਤੇ ਮੈਂ ਬੱਚਾ ਪੈਦਾ ਨਹੀਂ ਕਰ ਸਕਦਾ। ਇਸ ਲਈ ਮੈਂ ਰੋਜ਼ ਸ਼ਰਾਬ ਪੀ ਕੇ ਸੌਂ ਜਾਂਦਾ। ਮੈਨੂੰ ਆਪਣੀ ਇਹ ਬੇਇੱਜ਼ਤੀ ਬਹੁਤ ਫੀਲ ਹੁੰਦੀ ਆ, ਪਰ ਮੈਂ ਕੁਝ ਕਰ ਨਹੀਂ ਸਕਦਾ। ਮੈਂ ਤੈਨੂੰ ਝੂਠ ਬੋਲ ਕੇ ਧੋਖੇ ਵਿੱਚ ਨਹੀਂ ਰੱਖਣਾ ਚਾਹੁੰਦਾ। ਇਹ ਸੁਣ ਕੇ ਤਾਂ ਮੇਰਾ ਦਿਲ ਹੀ ਟੁੱਟ ਗਿਆ। ਮੈਂ ਬਹੁਤ ਰੋਈ ਸੀ। ਮੇਰੀ ਜ਼ਿੰਦਗੀ ਵਿੱਚ ਦੁੱਖ ਹੀ ਕਿਉਂ ਲਿਖੇ? ਇੰਨੇ ਸਾਰੇ ਦੁੱਖ ਰੱਬ ਨੇ ਮੈਨੂੰ ਹੀ ਦਿੱਤੇ। ਬਚਪਨ ਤੋਂ ਲੈ ਕੇ ਜਵਾਨੀ ਤੱਕ ਮੈਂ ਦੁੱਖ ਹੀ ਦੇਖੇ ਸੀ, ਪਰ ਮੈਂ ਆਪਣੇ ਘਰ ਵਾਲੇ ਨੂੰ ਕੁਝ ਨਹੀਂ ਕਿਹਾ। ਉਹ ਮੇਰੇ ਵੱਲ ਦੇਖ ਕੇ ਉਦਾਸ ਜਿਹਾ ਹੋ ਗਿਆ। ਮੇਰੇ ਤੋਂ ਤੂੰ ਵੇਖ ਨਹੀਂ ਹੁੰਦੀ ਕਿ ਤੂੰ ਇੰਨੀ ਸੋਹਣੀ ਹੈ ਤੇ ਰੋਂਦੀ ਹੈ। ਮੈਂ ਤੈਨੂੰ ਬੱਚੇ ਦੀ ਖੁਸ਼ੀ ਨਹੀਂ ਦੇ ਸਕਦਾ। ਮੈਂ ਵੀ ਸੋਚਿਆ ਕਿ ਚਲੋ ਬੱਚੇ ਦੇ ਨਾਲ ਤਾਂ ਮੈਂ ਖੁਸ਼ ਹੋ ਜਾਊਂਗੀ, ਮੇਰੀ ਜ਼ਿੰਦਗੀ ਬਦਲ ਜਾਊਗੀ। ਜਦੋਂ ਮੈਂ ਇਹ ਗੱਲ ਜੱਗੇ ਨਾਲ ਕੀਤੀ ਤਾਂ ਕਹਿਣ ਲੱਗਾ, ਕੋਈ ਗੱਲ ਨਹੀਂ, ਜੇ ਤੇਰਾ ਘਰ ਵਾਲਾ ਬੱਚਾ ਨਹੀਂ ਦੇ ਸਕਦਾ ਤਾਂ ਮੈਂ ਤੇਰਾ ਇਸ ਕੰਮ ਵਿੱਚ ਸਾਥ ਦੇਊਂਗਾ, ਪਰ ਮੈਂ ਇਹ ਗੱਲ ਦਾ ਸਬੂਤ ਦੇਖੂੰਗਾ ਕਿ ਤੇਰੇ ਘਰ ਵਾਲਾ ਸੱਚੀ ਬੱਚਾ ਪੈਦਾ ਨਹੀਂ ਕਰ ਸਕਦਾ ਜਾਂ ਫਿਰ ਤੈਨੂੰ ਪਾਗਲ ਬਣਾਉਂਦਾ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਤੁਹਾਡੀ ਗੱਲ ਤੇ ਯਕੀਨ ਨਹੀਂ ਆ, ਇਸ ਲਈ ਡਾਕਟਰ ਕੋਲੋਂ ਰਿਪੋਰਟਾਂ ਲਿਆ ਕੇ ਦਿਖਾਓ। ਮੇਰੇ ਨਾਲ ਜਾ ਕੇ ਸਾਰੇ ਟੈਸਟ ਕਰਵਾਏ ਤੇ ਉਹਦੀਆਂ ਰਿਪੋਰਟਾਂ ਬਿਲਕੁਲ ਉਹਦੇ ਕਹਿਣ ਅਨੁਸਾਰ ਸਹੀ ਆਈਆਂ ਕਿ ਸੱਚੀ ਉਹ ਪਿਓ ਨਹੀਂ ਬਣ ਸਕਦਾ ਸੀ। ਮੈਂ ਚਾਰ ਡਾਕਟਰਾਂ ਕੋਲੋਂ ਰਿਪੋਰਟ ਕਰਵਾਈ ਤਾਂ ਉਹਦੇ ਵਿੱਚ ਇਹੀ ਸਭ ਕੁਝ ਆਇਆ ਸੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਤਾਂ ਬੱਚਾ ਚਾਹੀਦਾ, ਕੁਝ ਮਰਜ਼ੀ ਕਰੋ, ਮੈਨੂੰ ਬੱਚਾ ਚਾਹੀਦਾ। ਉਹ ਮੈਨੂੰ ਕਹਿਣ ਲੱਗਾ ਕਿ ਆਪਾਂ ਕੋਸ਼ਿਸ਼ ਕਰਦੇ ਰਹਾਂਗੇ, ਕੀ ਪਤਾ ਹੋ ਜਾਵੇ। ਮੈਂ ਆਪਣੇ ਘਰ ਵਾਲੇ ਦੇ ਨਾਲ ਉਹ ਸਭ ਕੁਝ ਕੀਤਾ ਤੇ ਮੇਰਾ ਘਰ ਵਾਲਾ ਮੇਰੇ ਤੋਂ ਖੁਸ਼ ਹੋ ਗਿਆ ਸੀ, ਪਰ ਉਹਦੇ ਤੋਂ ਮੈਨੂੰ ਬੱਚਾ ਨਹੀਂ ਹੋਣਾ ਸੀ, ਮੈਨੂੰ ਪਤਾ ਸੀ। ਫਿਰ ਵੀ ਮੈਂ ਇੱਕ ਵਾਰ ਆਪਣੇ ਘਰ ਵਾਲੇ ਦੇ ਨਾਲ ਇਹ ਸਭ ਕੁਝ ਕਰਨਾ ਹੀ ਸੀ, ਕਿਉਂਕਿ ਮੈਂ ਬੱਚਾ ਤਾਂ ਜੱਗੇ ਕੋਲੋਂ ਹੀ ਲੈਣਾ ਸੀ। ਇਸ ਲਈ ਮੈਂ ਆਪਣੇ ਘਰ ਵਾਲੇ ਨਾਲ ਸੁਹਾਗ ਰਾਤ ਮਨਾਈ। ਮੇਰੇ ਘਰ ਵਾਲੇ ਨੇ ਦਾਰੂ ਨਹੀਂ ਪੀਤੀ ਸੀ। ਉਹਨੇ ਮੈਨੂੰ ਉਸ ਰਾਤ ਖੁਸ਼ ਤਾਂ ਕੀਤਾ, ਪਰ ਮੈਨੂੰ ਪਤਾ ਸੀ ਕਿ ਮੈਨੂੰ ਬੱਚਾ ਨਹੀਂ ਮਿਲਣਾ। ਮੈਂ ਉਹਦੇ ਨਾਲ ਖੁਸ਼ ਹੋ ਕੇ ਸਭ ਕੁਝ ਕੀਤਾ, ਪਰ ਫਿਰ ਮੈਂ ਉਹਨੂੰ ਕਿਹਾ ਕਿ ਮੈਂ ਕੁਝ ਦਿਨਾਂ ਦੇ ਲਈ ਆਪਣੇ ਪੇਕੇ ਰਹਿਣ ਲਈ ਜਾਣਾ, ਮੇਰੇ ਮਾਂ ਪਿਓ ਮੈਨੂੰ ਬਹੁਤ ਹੀ ਯਾਦ ਕਰਦੇ ਆ। ਦੋ ਕੁ ਮਹੀਨੇ ਬਾਅਦ ਮੈਂ ਆਪਣੇ ਪੇਕੇ ਰਹਿਣ ਲਈ ਆ ਗਈ ਸੀ। ਮੈਂ ਇੱਥੇ ਆਈ ਤਾਂ ਜੱਗੇ ਨੂੰ ਮਿਲੀ। ਉਹ ਮੈਨੂੰ ਕਹਿਣ ਲੱਗਾ ਕਿ ਦੱਸ, ਤੇਰੀ ਪ੍ਰੋਬਲਮ ਦਾ ਕੀ ਹੱਲ ਕਰਾਂ? ਮੈਂ ਉਹਨੂੰ ਕਿਹਾ ਕਿ ਇਹ ਤੈਨੂੰ ਵੀ ਪਤਾ ਕਿ ਮੈਂ ਜ਼ਿੰਦਗੀ ਵਿੱਚ ਦੁੱਖ ਹੀ ਦੇਖੇ ਆ। ਜੇ ਮੇਰਾ ਘਰ ਵਾਲਾ ਮੈਨੂੰ ਬੱਚੇ ਦਾ ਸੁੱਖ ਨਹੀਂ ਦੇ ਸਕਦਾ ਤੇ ਤੂੰ ਇਸ ਕੰਮ ਵਿੱਚ ਮੇਰਾ ਸਾਥ ਦੇ, ਮੈਨੂੰ ਬੱਚਾ ਚਾਹੀਦਾ। ਮੈਂ ਜੱਗੇ ਨੂੰ ਮਿਲੀ। ਜੱਗੇ ਨੇ ਮੇਰੇ ਲਈ ਇੱਕ ਕਮਰਾ ਬੁੱਕ ਕਰਵਾਇਆ, ਬਹੁਤ ਵਧੀਆ ਸੀ ਤੇ ਮੇਰੇ ਲਈ ਬਹੁਤ ਕੁਝ ਕਰਨ ਨੂੰ ਤਿਆਰ ਸੀ। ਉਹ ਮੈਨੂੰ ਉਸ ਕਮਰੇ ਵਿੱਚ ਲੈ ਗਿਆ ਤੇ ਮੈਂ ਵੀ ਬਹੁਤ ਖੁਸ਼ ਸੀ। ਜੱਗੇ ਨੇ ਮੈਨੂੰ ਆਪਣੇ ਸੀਨੇ ਨਾਲ ਲਾਇਆ ਤਾਂ ਮੈਨੂੰ ਬਹੁਤ ਸਕੂਨ ਮਿਲਿਆ ਸੀ। ਮੈਂ ਉਹਦੇ ਨਾਲ ਉਹ ਸਭ ਕੁਝ ਕੀਤਾ, ਮੈਨੂੰ ਉਹਦੇ ਨਾਲ ਬਹੁਤ ਮਜ਼ਾ ਆਉਂਦਾ ਸੀ। ਪਤਾ ਨਹੀਂ ਕਿਉਂ ਆਪਣੇ ਘਰ ਵਾਲੇ ਨਾਲੋਂ ਜ਼ਿਆਦਾ ਜੱਗੇ ਨਾਲ ਹੀ ਮੈਂ ਖੁਸ਼ ਹੋਈ ਸੀ। ਮੈਂ ਉਹਨੂੰ ਕਿਹਾ ਕਿ ਮੈਨੂੰ ਤੇਰੇ ਤੋਂ ਬਹੁਤ ਖੁਸ਼ੀ ਹੋਈ ਆ। ਜੱਗਾ ਮੈਨੂੰ ਕਹਿਣ ਲੱਗਾ ਕਿ ਤੂੰ ਇੰਨੀ ਚੰਗੀ ਆ, ਪਰ ਰੱਬ ਨੇ ਤੇਰੀ ਕਿਸਮਤ ਬਹੁਤ ਮਾੜੀ ਲਿਖੀ ਆ, ਪਤਾ ਨਹੀਂ ਕਿਉਂ ਤੈਨੂੰ ਇੰਨੇ ਦੁੱਖ ਦੇਖਣੇ ਪਏ, ਪਰ ਹੁਣ ਇਹ ਬੱਚੇ ਵਾਲਾ ਦੁੱਖ ਮੈਂ ਤੈਨੂੰ ਨਹੀਂ ਦੇਖਣ ਦੇਣਾ। ਇਹ ਤਾਂ ਮੇਰੇ ਹੀ ਹੱਥ ਵੱਸ ਆ, ਮੈਂ ਤੈਨੂੰ ਜ਼ਰੂਰ ਪ੍ਰੈਗਨੈਂਟ ਕਰੂੰਗਾ, ਭਾਵੇਂ ਕੁਝ ਹੋ ਜਾਵੇ। ਮੈਂ ਕਿਹਾ ਕਿ ਮੇਰੇ ਵਿੱਚ ਕੋਈ ਪ੍ਰੋਬਲਮ ਨਹੀਂ ਆ। ਮੈਂ ਜੱਗੇ ਨਾਲ ਉਹ ਸਭ ਕੁਝ ਕੀਤਾ, ਉਹਦੇ ਨਾਲ ਖੁਸ਼ ਹੋਈ। ਜੱਗੇ ਨੇ ਮੈਨੂੰ ਬਹੁਤ ਨਜ਼ਾਰੇ ਦਿੱਤੇ। ਮੇਰੀ ਜ਼ਿੰਦਗੀ ਵਿੱਚ ਇਹ ਪਹਿਲੀ ਖੁਸ਼ੀ ਸੀ ਜਿਹੜੀ ਮੈਂ ਤੇ ਜੱਗੇ ਨੇ ਸਾਂਝੀ ਕੀਤੀ, ਨਹੀਂ ਤਾਂ ਮੈਂ ਤਾਂ ਬਸ ਦੁੱਖ ਹੀ ਦੇਖੇ ਸੀ। ਪਰ ਜੱਗੇ ਨਾਲ ਖੁਸ਼ ਹੋ ਕੇ ਸ਼ਾਮ ਨੂੰ ਮੈਂ ਘਰ ਆ ਗਈ। ਮੈਂ ਆਪਣੀ ਮਾਂ ਨੂੰ ਆਪਣੇ ਘਰ ਵਾਲੇ ਬਾਰੇ ਸਭ ਕੁਝ ਦੱਸਿਆ, ਉਹ ਵੀ ਰੋਣ ਲੱਗ ਪਈ ਤੇ ਮੇਰੀ ਧੀ ਦੀ ਕਿਸਮਤ ਹੀ ਫੁੱਟ ਗਈ ਆ। ਪਰ ਮੈਂ ਉਹਨੂੰ ਇਹ ਵੀ ਦੱਸਿਆ ਕਿ ਕਿਸਮਤ ਜਗਵਾਉਣੀ ਵੀ ਮੇਰੇ ਹੱਥ ਵਿੱਚ ਆ। ਮੈਂ ਹੁਣ ਚੰਗੀ ਮਾੜੀ ਨਹੀਂ ਆ, ਬਸ ਚੰਗੀ ਜ਼ਿੰਦਗੀ ਹੀ ਜਿਉਂਦੀ ਆ। ਮੈਂ ਜੱਗੇ ਬਾਰੇ ਉਹਨੂੰ ਸਭ ਕੁਝ ਦੱਸਿਆ ਕਿ ਤੂੰ ਕਿਸੇ ਦੱਸਣਾ ਨਹੀਂ। ਫਿਰ ਮੈਂ ਆਪਣੇ ਸਹੁਰੇ ਆ ਗਈ। ਮੈਂ ਆਪਣੇ ਘਰ ਵਾਲੇ ਨਾਲ ਵੀ ਉਹ ਸਭ ਕੁਝ ਕਰਦੀ ਰਹੀ। ਮਹੀਨੇ ਕੁ ਬਾਅਦ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਕਿਉਂ ਨਾ ਆਪਾਂ ਪ੍ਰੈਗਨੈਂਸੀ ਚੈੱਕ ਕਰਵਾਈਏ, ਕੀ ਪਤਾ ਹੁੰਦਾ ਰੱਬ ਦੇ ਰੰਗਾਂ ਦਾ। ਮੈਂ ਦੁੱਖ ਹੀ ਦੇਖਿਆ, ਮੈਨੂੰ ਕੁਝ ਚੰਗਾ ਵੀ ਹੋ ਸਕਦਾ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਕੋਈ ਲੋੜ ਨਹੀਂ ਆ ਐਵੇਂ ਪੈਸੇ ਖਰਚਣ ਦੀ, ਮੈਨੂੰ ਪਤਾ ਕਿ ਮੈਂ ਪਿਓ ਨਹੀਂ ਬਣ ਸਕਦਾ। ਮੈਂ ਕਿਹਾ ਰੱਬ ਨਾਲੋਂ ਵੱਡਾ ਕੋਈ ਨਹੀਂ, ਮੇਰੀ ਭਗਤੀ ਵਿੱਚ ਕੋਈ ਕਮੀ ਨਹੀਂ ਆ, ਰੱਬ ਨੇ ਮੈਨੂੰ ਬੱਚਾ ਜ਼ਰੂਰ ਦੇਣਾ। ਅਸੀਂ ਪ੍ਰੈਗਨੈਂਸੀ ਟੈਸਟ ਕਰਵਾਉਣ ਲਈ ਹਸਪਤਾਲ ਗਏ ਤਾਂ ਡਾਕਟਰ ਨੇ ਮੇਰੀ ਰਿਪੋਰਟ ਪੋਜ਼ੀਟਿਵ ਦੱਸੀ। ਉਹ ਕਹਿਣ ਲੱਗਾ ਕਿ ਤੂੰ ਤਾਂ ਪ੍ਰੈਗਨੈਂਟ ਆ। ਇਹ ਗੱਲ ਸੁਣ ਕੇ ਤਾਂ ਮੇਰੇ ਘਰ ਵਾਲੇ ਦੇ ਹੋਸ਼ ਹੀ ਉੱਡ ਗਏ। ਕਹਿਣ ਲੱਗਾ ਕਿ ਇਹ ਕਿੱਦਾਂ ਹੋ ਸਕਦਾ? ਮੈਂ ਕਿਹਾ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੇਰੀ ਭਗਤੀ ਵਿੱਚ ਕੋਈ ਕਮੀ ਨਹੀਂ ਆ, ਰੱਬ ਮੇਰੀ ਜ਼ਰੂਰ ਸੁਣੂਗਾ। ਤੁਹਾਡੀਆਂ ਰਿਪੋਰਟਾਂ ਵੀ ਰੱਬ ਨੇ ਗਲਤ ਕਰ ਦਿੱਤੀਆਂ। ਮੈਂ ਰੱਬ ਨੂੰ ਇਹੀ ਕਿਹਾ ਸੀ ਕਿ ਡਾਕਟਰ ਡਾਕਟਰਾਂ ਤੋਂ ਉੱਪਰ ਰੱਬ ਹੀ ਆ। ਬੇਸ਼ੱਕ ਡਾਕਟਰ ਰੱਬ ਦਾ ਰੂਪ ਆ, ਪਰ ਉਹ ਰੱਬ ਨਹੀਂ ਬਣ ਸਕਦੇ। ਮੇਰੇ ਘਰ ਵਾਲੇ ਨੇ ਯਕੀਨ ਕਰ ਲਿਆ। ਉਹ ਮੇਰੇ ਨਾਲ ਬਹੁਤ ਖੁਸ਼ ਹੋਇਆ। ਮੈਨੂੰ ਘੁੱਟ ਕੇ ਜੱਫੀ ਪਾਈ ਤੇ ਕਹਿਣ ਲੱਗਾ ਕਿ ਰੱਬ ਨੇ ਮੈਨੂੰ ਜ਼ਿੰਦਗੀ ਵਿੱਚ ਉਹ ਖੁਸ਼ੀ ਦਿੱਤੀ ਆ ਜਿਹਨੂੰ ਮੈਂ ਕਦੀ ਭੁੱਲ ਵੀ ਨਹੀਂ ਸਕਦਾ। ਮੈਂ ਸੱਚੀ ਪਿਓ ਬਣ ਗਿਆ, ਮੈਨੂੰ ਯਕੀਨ ਨਹੀਂ ਹੁੰਦਾ। ਮੈਂ ਕਿਹਾ ਰੱਬ ਤੋਂ ਵੱਡਾ ਕੋਈ ਨਹੀਂ ਹੁੰਦਾ। ਮੈਂ ਆਪਣੇ ਘਰ ਵਾਲੇ ਨੂੰ ਪਾਗਲ ਬਣਾਇਆ ਸੀ ਤੇ ਬੱਚਾ ਜੱਗੇ ਦਾ ਲੈ ਲਿਆ ਸੀ। ਹੌਲੀ ਹੌਲੀ ਨੌ ਮਹੀਨੇ ਹੋ ਗਏ ਤੇ ਮੇਰੇ ਘਰ ਵਾਲੇ ਨੇ ਮੇਰਾ ਬਹੁਤ ਧਿਆਨ ਰੱਖਿਆ, ਮੈਨੂੰ ਹਰੇਕ ਚੀਜ਼ ਲਿਆ ਕੇ ਦਿੰਦਾ ਰਿਹਾ ਤੇ ਮੈਨੂੰ ਖੁਸ਼ ਰੱਖਿਆ। ਆਖਰ ਮੈਂ ਇੱਕ ਮੁੰਡੇ ਨੂੰ ਜਨਮ ਦਿੱਤਾ। ਮੇਰਾ ਮੁੰਡਾ ਬਹੁਤ ਸੋਹਣਾ ਸੀ, ਉਹਦੀ ਸ਼ਕਲ ਤਾਂ ਜੱਗੇ ਨਾਲ ਮਿਲਦੀ ਸੀ।
ਨੈਣ ਨਕਸ਼ ਹਰ ਇੱਕ ਚੀਜ਼ ਮੈਨੂੰ ਜੱਗੇ ਵਰਗੇ ਹੀ ਲੱਗਦੇ ਸੀ। ਉਹ ਤਾਂ ਮੈਨੂੰ ਨਿਰਾ ਪੂਰਾ ਜੱਗਾ ਹੀ ਲੱਗਦਾ ਸੀ। ਮੈਨੂੰ ਬੜੀ ਹੈਰਾਨੀ ਹੁੰਦੀ ਸੀ। ਮੈਂ ਜੱਗੇ ਨੂੰ ਫੋਟੋ ਖਿੱਚ ਕੇ ਪਾਈ। ਉਹ ਵੀ ਬਹੁਤ ਖੁਸ਼ ਹੋਇਆ, ਕਹਿਣ ਲੱਗਾ ਕਿ ਤੇਰੀ ਖੁਸ਼ੀ ਮੈਂ ਪੂਰੀ ਕਰ ਦਿੱਤੀ। ਮੈਂ ਕਿਹਾ, ਤੇਰਾ ਬਹੁਤ ਬਹੁਤ ਧੰਨਵਾਦ, ਮੈਨੂੰ ਕੁਝ ਤਾਂ ਜ਼ਿੰਦਗੀ ਵਿੱਚ ਮਿਲਿਆ। ਕੁਝ ਮਹੀਨਿਆਂ ਬਾਅਦ ਮੈਂ ਜੱਗੇ ਨੂੰ ਫਿਰ ਮਿਲਣ ਲਈ ਆ ਗਈ। ਜੱਗਾ ਮੈਨੂੰ ਬੜਾ ਪਿਆਰ ਨਾਲ ਮਿਲਿਆ ਸੀ। ਨਾਲੇ ਮੇਰੇ ਮੁੰਡੇ ਦਾ ਵੀ ਉਹ ਬੜਾ ਤੇਹ ਕਰਦਾ ਸੀ, ਕਹਿੰਦਾ ਸੀ ਕਿ ਦੁਨੀਆ ਤੇ ਮੇਰਾ ਵੀ ਇੱਦਾਂ ਨਾਮ ਹੋਊਗਾ। ਮੈਨੂੰ ਪਤਾ ਹੀ ਨਹੀਂ ਸੀ। ਮੈਂ ਉਹਨੂੰ ਕਿਹਾ ਕਿ ਜੱਗੇ, ਤੂੰ ਵੀ ਵਿਆਹ ਕਰਵਾ ਲੈ। ਕਹਿਣ ਲੱਗਾ ਕਿ ਤੇਰੇ ਵਰਗੀ ਕੁੜੀ ਨੂੰ ਖੁਸ਼ੀ ਦੇਖ ਕੇ ਮੈਨੂੰ ਬਹੁਤ ਖੁਸ਼ੀ ਮਿਲੂਗੀ, ਸ਼ਾਇਦ ਰੱਬ ਮੈਨੂੰ ਖੁਸ਼ੀਆਂ ਨਾਲ ਭਰ ਦੇਊਗਾ। ਮੈਂ ਕਿਹਾ ਕਿ ਹਾਂ ਜ਼ਰੂਰ, ਰੱਬ ਤੈਨੂੰ ਖੁਸ਼ੀਆਂ ਦੇਊਗਾ। ਕਾਫੀ ਦੇਰ ਅਸੀਂ ਗੱਲਾਂ ਕਰਦੇ ਰਹੇ ਤੇ ਮੈਂ ਘਰ ਆ ਗਈ। ਮੈਂ ਆਪਣੇ ਘਰ ਵਾਲੇ ਨੂੰ ਪਾਗਲ ਬਣਾਇਆ, ਪਰ ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਪਰਦਾ ਸੀ ਜਿਹੜਾ ਮੈਂ ਕਿਸੇ ਸਾਹਮਣੇ ਨਹੀਂ ਸੀ ਕਰਨਾ। ਮੈਂ ਬਹੁਤ ਖੁਸ਼ ਸੀ, ਪਰ ਮੈਂ ਆਪਣੇ ਘਰ ਵਾਲੇ ਕੋਲੋਂ ਇਹ ਰਾਜ਼ ਲੁਕੋ ਕੇ ਹੀ ਰੱਖਿਆ ਸੀ ਕਿ ਇਹ ਬੱਚਾ ਉਹਦਾ ਨਹੀਂ ਆ। ਮੈਂ ਉਹਨੂੰ ਵੀ ਪਾਗਲ ਬਣਾ ਦਿੱਤਾ ਸੀ। ਮੈਂ ਆਪਣੇ ਸੱਸ ਸਹੁਰੇ ਨੂੰ ਵੀ ਇਹ ਯਕੀਨ ਦਿਵਾ ਦਿੱਤਾ ਸੀ ਕਿ ਇਹ ਮੇਰੇ ਘਰ ਵਾਲੇ ਦਾ ਹੀ ਬੱਚਾ। ਮੇਰੇ ਸੱਸ ਸਹੁਰੇ ਤਾਂ ਅਨਪੜ੍ਹ ਸੀ। ਮੈਨੂੰ ਇਸ ਗੱਲ ਦਾ ਵੀ ਫਾਇਦਾ ਹੋਇਆ ਤੇ ਮੇਰਾ ਘਰ ਵਾਲਾ ਵੀ ਮਸਾਂ ਅੱਠ ਕੁ ਹੀ ਪੜ੍ਹਿਆ ਸੀ। ਉਹਨੂੰ ਵੀ ਜ਼ਿਆਦਾ ਫੋਨ ਨਹੀਂ ਚਲਾਉਣਾ ਆਉਂਦਾ ਸੀ। ਮੈਂ ਚੋਰੀ ਚੋਰੀ ਜੱਗੇ ਨਾਲ ਗੱਲਾਂ ਕਰਦੀ ਸੀ। ਮੇਰਾ ਘਰ ਵਾਲਾ ਕੰਮ ਤੇ ਚਲਾ ਜਾਂਦਾ ਸੀ। ਮੈਂ ਮਗਰੋਂ ਉਹਦੇ ਨਾਲ ਟਾਈਮ ਪਾਸ ਕਰ ਲੈਂਦੀ ਸੀ। ਮੇਰਾ ਮੁੰਡਾ ਹੌਲੀ ਹੌਲੀ ਵੱਡਾ ਹੋਣ ਲੱਗ ਪਿਆ। ਮੈਂ ਇੱਕੋ ਹੀ ਬੱਚਾ ਰੱਖਿਆ ਸੀ। ਮੇਰਾ ਘਰ ਵਾਲਾ ਕਹਿੰਦਾ ਸੀ ਕਿ ਆਪਾਂ ਇੱਕ ਹੋਰ ਬੱਚਾ ਲੈ ਲਈਏ। ਮੈਂ ਕਿਹਾ ਕਿ ਨਹੀਂ, ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇੱਕ ਹੀ ਬਹੁਤ ਆ। ਅਸੀਂ ਇੱਕੋ ਬੱਚਾ ਰੱਖਿਆ ਤੇ ਉਹਨੂੰ ਹੀ ਪਾਲਣ ਪੋਸ਼ਣ ਲੱਗ ਪਏ। ਉਹਦੀ ਵਧੀਆ ਪਰਵਰਿਸ਼ ਕਰਦੇ ਸੀ। ਹੌਲੀ ਹੌਲੀ ਮੇਰਾ ਮੁੰਡਾ ਵੱਡਾ ਹੋ ਗਿਆ ਤੇ ਮੈਂ ਤੇ ਜੱਗਾ ਅੱਜ ਵੀ ਉੱਦਾਂ ਹੀ ਗੱਲਾਂ ਕਰਦੇ ਹਾਂ, ਕਿਉਂਕਿ ਉਹਨੇ ਮੈਨੂੰ ਉਹ ਖੁਸ਼ੀ ਦਿੱਤੀ ਸੀ ਜਿਹਦੇ ਨਾਲ ਮੇਰਾ ਘਰ ਵਸ ਗਿਆ ਸੀ। ਜੇ ਮੇਰਾ ਘਰ ਨਾ ਵਸਦਾ ਤਾਂ ਸ਼ਾਇਦ ਅੱਜ ਮੈਂ ਫਿਰ ਆਪਣੇ ਮਾਂ ਪਿਓ ਦੇ ਘਰ ਹੀ ਬੈਠੀ ਹੁੰਦੀ ਤੇ ਮੇਰੇ ਭਰਾ ਤਾਂ ਅੱਜ ਵੀ ਨਸ਼ੇ ਵਿੱਚ ਅੰਨ੍ਹੇ ਹੀ ਰਹਿੰਦੇ ਆ। ਉਹਨਾਂ ਦੀ ਤਾਂ ਬਸ ਜ਼ਿੰਦਗੀ ਗਿਣਤੀ ਤੇ ਹਿਸਾਬ ਦੀ ਆ, ਕਿੱਦਣ ਮੁੱਕ ਜਾਣ। ਮੇਰੇ ਮਾਂ ਪਿਓ ਵੀ ਇੰਨੇ ਬਜ਼ੁਰਗ ਹੋ ਗਏ ਆ ਕਿ ਉਹਨਾਂ ਦੀ ਦੇਖਭਾਲ ਕਰਨ ਦੇ ਲਈ ਵੀ ਮੇਰੇ ਘਰ ਵਾਲੇ ਨੇ ਇੱਕ ਔਰਤ ਰੱਖੀ ਹੋਈ ਆ, ਜੋ ਉਹਨਾਂ ਦੀ ਮਦਦ ਕਰਦੀ ਆ, ਸੇਵਾ ਕਰਦੀ ਆ, ਉਹਨਾਂ ਨੂੰ ਸਾਂਭਦੀ ਆ। ਮੈਨੂੰ ਬਹੁਤ ਵਧੀਆ ਲੱਗਿਆ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਇਹ ਫੈਸਲਾ ਸਹੀ ਲਿਆ ਤੇ ਆਪਣਾ ਘਰ ਵਸਾ ਲਿਆ, ਕਿਉਂਕਿ ਮੇਰਾ ਘਰ ਵਾਲਾ ਸਿਰਫ ਇਸੇ ਦੁੱਖ ਦਾ ਕਰਕੇ ਦਾਰੂ ਪੀਂਦਾ ਸੀ। ਵੈਸੇ ਉਹ ਬਿਲਕੁਲ ਸਹੀ ਇਨਸਾਨ ਸੀ, ਮੈਨੂੰ ਬਹੁਤ ਵਧੀਆ ਲੱਗਦਾ ਸੀ। ਮੈਨੂੰ ਇਸ ਗੱਲ ਦੀ ਵੀ ਖੁਸ਼ੀ ਸੀ ਕਿ ਮੇਰੇ ਘਰ ਵਾਲੇ ਨੇ ਮੇਰੇ ਨਾਲ ਕੋਈ ਬਹਿਸਬਾਜ਼ੀ ਨਹੀਂ ਕੀਤੀ, ਬਸ ਆਪਣੀ ਜ਼ਿੰਦਗੀ ਨੂੰ ਵਧੀਆ ਲੰਘਾਉਣ ਬਾਰੇ ਸੋਚਿਆ ਤੇ ਅੱਜ ਵੀ ਮੇਰੀ ਜ਼ਿੰਦਗੀ ਵਧੀਆ ਲੰਘ ਰਹੀ ਆ। ਮੇਰਾ ਘਰ ਵਾਲਾ ਮੈਨੂੰ ਬਹੁਤ ਖੁਸ਼ ਰੱਖਦਾ। ਮੇਰਾ ਮੁੰਡਾ ਵੀ ਵੱਡਾ ਹੋ ਗਿਆ। ਮੈਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆ, ਬਸ ਆਪਣੇ ਮਾਂ ਪਿਓ ਤੇ ਭਰਾਵਾਂ ਦੀ ਹੀ ਫਿਕਰ ਆ।
ਉਹਨਾਂ ਲਈ ਮੈਂ ਦੁਆਵਾਂ ਕਰਦੀ ਹਾਂ ਕਿ ਰੱਬ ਉਹਨਾਂ ਨੂੰ ਅੱਜ ਵੀ ਅਕਲ ਦੇ ਦੇਵੇ ਤਾਂ ਸ਼ਾਇਦ ਸਾਡੇ ਘਰ ਦਾ ਵੀ ਵੰਸ਼ ਅੱਗੇ ਵਧ ਜਾਵੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ।